ਮੇਰਾ ਨਾਮ ਅਮਨਪ੍ਰੀਤ ਸਿੰਘ ਹੈ।
ਇੱਥੇ ਸਿਵਲ ਹਸਪਤਾਲ ਚ ਆਏ ਹੋ ਤੁਸੀਂ, ਕੀ ਇੱਥੇ ਜਿਹੜਾ ਹੈਗਾ ਲੋੜ ਪੈ ਗਈ ਆਉਣ ਦੀ?
ਹਾਂਜੀ, ਇੱਥੇ ਮੇਰੀ ਵਾਈਫ ਦਾ ਸਿਜੇਰੀਅਨ ਦਾ ਸੀਗਾ ਜੀ, ਗਰਭਵਤੀ ਸੀਗੇ ਤੇ ਉਹਨਾਂ ਦਾ ਆਪਰੇਸ਼ਨ ਸੀਗਾ ਜੀ। ਹਾਂਜੀ, ਇਸ ਕਰਕੇ ਆਏ ਸੀ।
ਅੱਛਾ, ਫਿਰ ਜੇ ਇੱਥੇ ਆਪਰੇਸ਼ਨ ਜਿਹੜਾ ਹੋਆ ਹੈਗਾ ਸੀ ਆਪਰੇਸ਼ਨ, ਫਿਰ ਇਹ ਅਹ, ਸਹੀ ਸਲਾਮਤ ਹੋ ਗਿਆ? ਕਿਸੇ ਨੇ ਤੁਹਾਡੇ ਕੋਲੋਂ ਕਿਸੇ ਪ੍ਰਕਾਰ ਦੀ ਕੋਈ ਪੈਸੇ ਪੁੱਛ ਦੀ ਮੰਗ ਕੀਤੀ ਪਤਾ ਲੱਗਿਆ ਇੱਥੇ?
ਹਾਂਜੀ, ਨਹੀਂ, ਆਪਰੇਸ਼ਨ ਤਾਂ ਬਹੁਤ ਵਧੀਆ ਹੋਇਆ ਜੀ, ਡਾਕਟਰ ਵਧੀਆ ਨੇ, ਸਟਾਫ ਵਧੀਆ ਹੈਗਾ, ਸਭ ਕੁਝ ਵਧੀਆ ਰਿਹਾ ਹੈਗਾ ਆਪਰੇਸ਼ਨ। ਦੋ ਬੱਚਿਆਂ ਨੇ ਜਨਮ ਲਿਆ ਹੈਗਾ, ਰੱਬ ਦੀ ਮਿਹਰ ਹੋਈ ਹੈ ਜੀ। ਤੇ ਪਹਿਲਾਂ ਉਹਨਾਂ ਨੇ ਕਰੀ ਸੀ ਮੰਗ ਚਾਰ ਕੁ ਹਜ਼ਾਰ ਰੁਪਏ ਦੀ ਉਹਨਾਂ ਨੇ, ਡਾਕਟਰ ਨੇਹਾ ਗਰਗ ਜੀ।
ਕਿਹਦੇ ਕਿਹਦੇ ਵੱਲੋਂ ਮੰਗ ਕੀਤੀ ਗਈ ਹੈ ਇਹ?
ਉਹਨਾਂ ਦਾ ਆਇਆ ਸੀ, ਡਰਾਈਵਰ ਆਇਆ ਸੀ ਜੀ ਪਹਿਲਾਂ ਮੇਰੇ ਕੋਲੇ।
ਠੀਕ ਹੈ।
ਕਹਿੰਦਾ ਜੀ ਆਪਣਾ ਚਾਰ ਹਜ਼ਾਰ ਰੁਪਇਆ ਹੁੰਦਾ ਹੈਗਾ।
ਠੀਕ ਹੈ।
ਉਹ ਤੁਸੀਂ ਆਪਣਾ ਹੁੰਦਾ ਜੀ, ਕਹਿੰਦਾ ਤੁਸੀਂ ਉਹ ਕਰ।
ਓਕੇ।
ਮੈਂ ਕਿਹਾ ਮੇਰੀ ਮੈਮ ਨਾਲ ਗੱਲ ਕਰਵਾ ਦਿਓ।
ਹਾਂਜੀ ਹਾਂਜੀ।
ਮੈਂ ਗਿਆ ਫਿਰ ਉਹਨਾਂ ਨਾਲ ਗੱਲ ਕਰਨ, ਜਿੱਥੇ ਓਪੀਡੀ ਦੇ ਵਿੱਚ ਇੱਕ ਸੌ ਦੋ ਨੰਬਰ ਸ਼ਾਇਦ ਕਮਰੇ ਦੇ ਵਿੱਚ ਬਹਿੰਦੇ ਨੇ ਉਹ।
ਹਾਂਜੀ।
ਤੇ ਉੱਥੇ ਗਿਆ, ਮੈਂ ਕਿਹਾ ਜੀ ਮੈਂ ਮੁੰਡਾ ਆਇਆ ਸੀਗਾ, ਮੈਂ ਇਕੱਲਾ ਹੀ ਸੀ ਉਹ।
ਠੀਕ ਹੈ।
ਤੇ ਅੰਦਰ ਜਦੋਂ ਮੈਨੂੰ ਪਰਚੀ ਫੜ ਕੇ ਅੰਦਰ ਜਾਂਦਾ ਜੀ, ਕਹਿੰਦੇ, ਮੈਂ ਹੀ ਮੁੰਡਾ ਆਇਆ ਸੀ ਆਪਣੇ ਕੋਲੇ, ਕਹਿੰਦੇ ਕਹਿੰਦੇ ਹਾਂਜੀ ਇਹ ਆਪਣਾ ਹੁੰਦਾ ਹੈ।
ਹਾਂ ਹਾਂ। ਇਹ ਇਹ ਕਿਹੜੇ ਡਾਕਟਰ ਨੇ ਕਿਹਾ ਇਹ?
ਡਾਕਟਰ ਨੇਹਾ ਗਰਗ।
ਅੱਛਾ, ਉਹ ਡਾਕਟਰ ਸਾਹਿਬ ਵੀ ਤੁਹਾਨੂੰ ਕਹਿੰਦੇ ਵੀ ਸਾਡਾ ਹੁੰਦਾ ਹੈ ਆਪਰੇਸ਼ਨ ਦਾ?
ਹਾਂਜੀ ਹਾਂਜੀ, ਕਹਿੰਦੇ ਹੁੰਦਾ ਹੈਗਾ।
ਵੀ ਇਹ ਸਰਕਾਰ ਵੱਲੋਂ ਰੱਖਿਆ ਗਿਆ ਕਿ ਉਹਨਾਂ ਦੇ ਆਪਣੀ ਮੰਗ ਕੀਤੀ ਗਈ ਸੀ?
ਨਹੀਂ ਜੀ, ਉਹਨਾਂ ਨੇ ਕਿਹਾ ਸੀ ਵੀ ਇਹ ਸਾਡਾ ਹੁੰਦਾ, ਉਹਨਾਂ ਨੇ ਗੱਲ ਕਰੀ ਤੇ ਫਿਰ ਮੈਂ ਦੱਸਿਆ ਜੀ ਵੀ ਆਪਣਾ ਇੱਕ ਰਿਸ਼ਤੇਦਾਰੀ ਦੇ ਵਿੱਚ ਨਾ ਡੇਢ ਕੁ ਮਹੀਨਾ ਪਹਿਲਾਂ ਸਿਜੇਰੀਅਨ ਹੋਇਆ ਸੀਗਾ ਤੇ ਉਹ ਡਾਕਟਰ ਜਗਜੀਤ ਨੇ ਕਰਿਆ ਸੀਗਾ ਤੇ ਵਧੀਆ ਲੱਗਿਆ, ਤਾਂ ਹੀ ਅਸੀਂ ਇਸ ਕਰਕੇ ਸਰਕਾਰੀ ਹਸਪੀਟਲ ਦੇ ਵਿੱਚ ਆਏ ਸੀ, ਨਹੀਂ ਤਾਂ ਜ਼ਿਆਦਾਤਰ ਅਸੀਂ ਪ੍ਰਾਈਵੇਟ ਨੂੰ ਜਾਣੀ ਕਿ ਉਹ ਕਰਦੇ ਸੀਗੇ।
ਨਹੀਂ, ਜਿਹੜਾ ਜਿਹੜਾ ਡਾਕਟਰ ਜਗਜੀਤ ਨੇ ਪਹਿਲਾਂ ਆਪਰੇਟ ਕੀਤਾ, ਕੀ ਉਹਦੀ ਵੀ ਕੋਈ ਡਿਮਾਂਡ ਕੀਤੀ ਗਈ ਹੈ?
ਹਾਂਜੀ। ਨਹੀਂ ਨਹੀਂ, ਇੱਕ ਵੀ ਪੈਸਾ ਨਹੀਂ ਲਿਆ ਜੀ, ਇਸ ਚੀਜ਼ ਦਾ ਕੋਈ ਰੁਪਈਆ ਨਹੀਂ ਲਿਆ। ਤੇ ਉਸ ਤੋਂ ਬਾਅਦ ਵਿੱਚ ਜਦੋਂ ਮੈਂ ਉਹਨਾਂ ਦੀ ਗੱਲ ਕੀਤੀ, ਉਹ ਕਹਿੰਦੇ ਵੀ ਚਲੋ ਕੋਈ ਨਹੀਂ, ਉਹਨਾਂ ਨੇ ਪੈਸਾ ਲਿਆ ਨਹੀਂ ਕੋਈ। ਮੈਂ ਕਿਹਾ ਨਾ, ਨਹੀਂ ਲਿਆ। ਕਹਿੰਦੇ ਚਲੋ ਕੋਈ ਗੱਲ ਨਹੀਂ।
ਕੀ ਹੁਣ ਕਹੋਗੇ ਪ੍ਰਸ਼ਾਸਨ ਨੂੰ, ਕੀ ਕਹੋਗੇ ਤੁਸੀਂ ਜਿਹੜੀ ਇਹ ਰਿਸ਼ਵਤ ਮੰਗੀ ਜਾਂਦੀ ਹੈ ਹਸਪੀਟਲਾਂ ਦੇ ਵਿੱਚ?
ਨਹੀਂ, ਦੇਖੋ ਜੀ, ਮੈਂ ਡਾਕਟਰ ਸਾਹਿਬ ਐਸਐਮਓ ਸਾਹਿਬ ਨੂੰ ਵੀ ਲਿਖਤੀ ਰੂਪ ਦਿੱਤਾ ਹੈਗਾ, ਠੀਕ ਹੈ ਜੀ, ਇਹ ਕਰਪਸ਼ਨ ਮੁੱਕ ਹੈ।
ਸਿਵਲ ਹਸਪਤਾਲ ਦੇ ਵਿੱਚ ਇੱਕ ਐਸਐਮਓ ਸਾਹਿਬ ਨੂੰ ਜਿਹੜੀ ਹੈਗੀ ਐਪਲੀਕੇਸ਼ਨ ਦਿੱਤੀ ਆ, ਕੀ ਕਾਰਨ ਆ, ਉਹ ਕਾਹਦੇ ਵਾਸਤੇ ਦਿੱਤੀ ਐਪਲੀਕੇਸ਼ਨ?
ਹਾਂਜੀ। ਉਹ ਜੀ ਸਾਤੋਂ ਸਾਡੇ ਮਿਸਿਸ ਦਾ ਆਪਰੇਸ਼ਨ ਹੋਇਆ ਸੀਗਾ, ਉਹਨਾਂ ਦੇ ਪਹਿਲਾਂ ਤਿੰਨ ਬੇਟੀਆਂ ਨੇ, ਹੁਣ ਫੇਰ ਬੇਟੀ ਹੋਈ ਹੈ। ਸਾਤੋਂ ਪੰਤਾਲੀ ਸੌ ਰੁਪਈਆ ਰਿਸ਼ਵਤ ਲੈਤੀ ਗਈ ਆ।
ਕਿਹਦੇ ਵੱਲੋਂ ਦਿੱਤੀ ਗਈ ਰਿਸ਼ਵਤ?
ਉਹ ਜੀ ਸਾਡੇ ਜਦੋਂ ਆਪਰੇਸ਼ਨ ਤੇ ਸੀਗਾ ਪੇਸ਼ੈਂਟ ਸਾਡਾ, ਜਦੋਂ ਸਾਡੇ ਪਿੰਡੋਂ ਆਸ਼ਾ ਵਰਕਰ ਆ ਕੇ ਸਾਨੂੰ ਕਹਿੰਦੀ ਆ ਵੀ ਪੰਤਾਲੀ ਸੌ ਰੁਪਈਆ ਦੇ ਦਿਓ, ਨੇਹਾ ਮੈਡਮ ਗਰਗ ਨੇ ਮੰਗਾਇਆ ਹੈ ਅੰਦਰ।
ਆਸ਼ਾ ਵਰਕਰ ਦਾ ਕੀ ਨਾਂ ਹੈਗਾ?
ਆਸ਼ਾ ਵਰਕਰ ਦਾ ਨਾਮ ਮੋਨੂ ਉਰਫ ਮੀਤ।
ਅੱਛਾ।
ਜੀ।
ਅਹ ਵੀ ਜੇ ਤੁਸੀਂ ਪੰਤਾਲੀ ਸੌ ਨਾ ਦਿੱਤਾ ਵੀ ਫਿਰ ਤੁਹਾਡੇ ਪੇਸ਼ੈਂਟ ਦਾ ਆਪਰੇਟ ਨਹੀਂ ਕਰਦੇ?
ਵੀ ਫਿਰ ਬਸ ਮੈਮ ਮੈਡਮ ਸਾਹਿਬ ਨੇ ਕਿਹਾ ਹੈ ਵੀ ਆਪਰੇਸ਼ਨ ਕਰਨ ਤੋਂ ਪਹਿਲਾਂ ਪੰਤਾਲੀ ਸੌ ਰੁਪਈਆ ਦੇਵੋ।
ਅੱਛਾ, ਤੁਹਾਨੂੰ ਮਜਬੂਰੀ ਕਰਕੇ ਦੇਣਾ ਪੈ ਗਿਆ ਤੁਹਾਡੇ ਪੇਸ਼ੈਂਟ ਨੂੰ।
ਸਾਨੂੰ ਮਜਬੂਰੀ ਕਰਕੇ ਦੇਣਾ ਪਿਆ ਜੀ ਵੀ ਸਾਡਾ ਪੇਸ਼ੈਂਟ ਅੰਦਰ ਆ, ਕੁਝ ਵੀ ਹੋ ਸਕਦਾ, ਇਸ ਕਰਕੇ ਸਾਨੂੰ ਡਰਾਬੇ ਨਾਲ ਉਹ ਕਰਕੇ ਜੀ ਸਾਤੋਂ ਲੈਤਾ ਗਿਆ।
ਕੀ ਨਾਮ
ਬਸ।
ਪਿੰਡ ਕਿਹੜਾ ਆਪਣਾ ਪਿੰਡ ਕਿਹੜਾ?
ਪਿੰਡ ਬਿੰਜੋਗੀ ਖੁਰਦ ਹੈ ਜੀ।
ਅਹ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਇਹੀ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਨੂੰ ਤਾਂ ਇਹ ਕਿਹਾ ਸੀਗਾ, ਲੋਕ ਕਹਿੰਦੇ ਨੇ ਵੀ ਤਿੰਨ ਬੇਟੀਆਂ ਹੋਣ, ਚਾਰ ਹੋਣ, ਵੀ ਉੱਥੋਂ ਹਸਪੀਟਲ ਦੇ ਵਿੱਚੋਂ ਪੈਸੇ ਦਿੱਤੇ ਜਾਂਦੇ ਨੇ, ਜਦ ਕਿ ਸਾਤੋਂ ਜੀ ਲੈਤੇ ਗਏ ਨੇ ਪੰਤਾਲੀ ਸੌ ਰੁਪਈਆ। ਇਸ ਕਰਕੇ ਫਿਰ ਅਸੀਂ ਐਸਐਮਓ ਸਾਹਿਬ ਨੂੰ ਆ ਕੇ ਪੁੱਛਿਆ ਜੀ। ਪਹਿਲਾਂ ਅਸੀਂ ਤਾਂ ਨਹੀਂ ਕੋਈ ਕਾਰਵਾਈ ਕਰੀ ਹੈਗੀ, ਸਾਡੇ ਪੇਸ਼ੈਂਟ ਦਾਖਲ ਸੀਗੇ ਉਰੇ, ਸਾਨੂੰ ਡਰ ਸੀਗਾ ਵੀ ਕੁਝ ਵੀ ਕਰ ਸਕਦੇ ਨੇ। ਹੁਣ ਸਾਡਾ ਪੇਸ਼ੈਂਟ ਠੀਕ ਹੋ ਕੇ ਘਰ ਚਲਿਆ ਗਿਆ ਜੀ। ਇਸ ਕਰਕੇ ਅਸੀਂ ਫਿਰ ਉੱਤਾ ਚੱਕਿਆ। ਅਸੀਂ ਆ ਕੇ ਐਸਐਮਓ ਸਾਹਿਬ ਨੂੰ ਪੁੱਛਿਆ ਵੀ ਜੀ ਸਰ, ਉਰੇ ਪੈਸੇ ਲੈਤੇ ਜਾਂਦੇ ਨੇ? ਸਰ ਕਹਿੰਦੇ ਵੀ ਨਹੀਂ, ਉਰੇ ਕੋਈ ਪੈਸਾ ਨਹੀਂ ਲੈਤਾ ਜਾਂਦਾ, ਵੀ ਅਗਰ ਤੁਹਾਡੇ ਤੋਂ ਕੋਈ ਲੈਤਾ ਗਿਆ ਹੈ ਤਾਂ ਤੁਸੀਂ ਲਿਖਤੀ ਰੂਪ ਦੇ ਵਿੱਚ ਦਵੋ।
ਹੁਣ ਐਸਐਮਓ ਸਾਹਿਬ ਨੇ ਕੀ ਵਿਸ਼ਵਾਸ ਦਿਵਾਇਆ ਵੀ ਜਿਹੜੇ ਤੁਸੀਂ ਪੈਸੇ ਦਿੱਤੇ ਗਏ ਨੇ ਉਹ ਵਾਪਸ ਕਰਾਉਣਗੇ ਕਿ ਜਾਂ ਜਿਹੜੇ ਦਿੱਤੇ ਨੇ ਨੇਹਾ ਕ- ਗਰਗ ਨੇ ਉਹ ਤੇ ਕਾਰਵਾਈ ਹੋਊਗੀ?
ਉਹ ਕਹਿੰਦੇ ਜੀ ਕਾਰਵਾਈ ਹੋਊਗੀ, ਜੇ ਕਾਰਵਾਈ ਨਹੀਂ ਹੋਊਗੀ ਵੀ ਮਤਲਬ ਜੋ ਵੀ ਹੋਊਗਾ ਤੁਹਾਨੂੰ ਇਨਸਾਫ ਦਿਵਾਇਆ ਜਾਊਗਾ। ਕਹਿੰਦਾ ਮਤਲਬ ਵੀ ਪੂਰਾ ਤੁਹਾਨੂੰ ਇਨਸਾਫ ਦਿਵਾਇਆ ਜਾਊਗਾ, ਤੁਹਾਡੀ ਜਿਹੜੀ ਤੁਹਾਨੂੰ ਉਹ ਕਰੀ ਆ ਉਹਦੇ ਵਿੱਚ ਕੋਈ ਵੀ ਕਮੀ ਨਹੀਂ ਹੋਊਗੀ।
ਫਿਰ ਜਦੋਂ ਤੁਸੀਂ ਪੈਸੇ ਚਲੋ ਮਜਬੂਰੀ ਦੇ ਵਿੱਚ ਫਸੇ ਹੋਣੇ, ਤੁਹਾਡੀ ਮਿਸ ਜਿਹੜੀ ਥੀਏਟਰ ਦੇ ਵਿੱਚ ਪਈ ਸੀ, ਦੇ ਤੇ ਹੀ ਆਪਰੇਟ ਕਰ ਦੇਣਗੇ, ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕੀ ਬੱਚਾ ਬੱਚੇ ਦੀ ਜਾਨ ਚਾਹੀਦੀ ਆ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਜਦ ਆਵਾਜ਼ ਬੁਲੰਦ ਕਰਨੀ ਚਾਹੀ, ਫਿਰ ਆਸ਼ਾ ਵਰਕਰ ਵੱਲੋਂ ਤੁਹਾਨੂੰ ਕੋਈ ਹਰਕਤ ਕੀਤੀ ਗਈ ਆ, ਕਿਸੇ ਕਿਸਮ ਦੀ ਕੋਈ ਧਮਕੀ ਵਗੈਰਾ ਦਿੱਤੀ?
ਹਾਂਜੀ, ਸਾਨੂੰ ਫੋਨ ਆਇਆ ਸੀਗਾ, ਕਹਿੰਦੇ ਵੀ ਤੁਸੀਂ ਇਹ ਜਿਹੜਾ ਕਰਦੇ ਹੋ ਗਲਤ ਕਰਦੇ ਹੋ, ਤੁਸੀਂ ਵੀ ਫਸੋਗੇ, ਡਾਕਟਰ ਵੀ ਫਸੂਗਾ, ਮੈਂ ਵੀ ਫਸੂੰਗੀ, ਵੀ ਇਸ ਕਰਕੇ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਪਿੱਛੇ ਮੁੜ ਜਾਓ, ਵਧੀਆ ਗੱਲ ਹੈ, ਨਹੀਂ ਫਿਰ ਅਸੀਂ ਤੁਹਾਡੇ ਘਰ ਆ ਕੇ ਤੁਹਾਡੀ ਮਿਸਿਸ ਜੀ ਨੂੰ ਚੱਕ ਕੇ ਲੈ ਜਾਂਗੇ, ਇਹਨਾਂ ਦੇ ਟੀਕਾ ਲਾ ਦਾਂਗੇ, ਕੱਲ੍ਹ ਨੂੰ ਤੁਹਾਨੂੰ ਕੋਈ ਹਸਪੀਟਲ ਦੇ ਵਿੱਚ ਕੰਮ ਆ, ਤੁਹਾਡਾ ਕੋਈ ਵੀ ਕੰਮ ਨਹੀਂ ਕੀਤਾ ਜਾਊਗਾ।
ਅੱਛਾ, ਕਹਿਣ ਦਾ ਭਾਵ ਧਮਕੀਆਂ ਦਿੱਤੀਆਂ ਤੁਹਾਨੂੰ?
ਧਮਕੀਆਂ ਦਿੱਤੀਆਂ ਗਈਆਂ ਨੇ ਜੀ ਸਾਨੂੰ।
ਕੀ ਕਹੋਗੇ ਪ੍ਰਸ਼ਾਸਨ ਨੂੰ ਤੁਸੀਂ ਫਿਰ?
ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ ਜੀ ਵੀ ਜੇ ਇਹ ਚੋਰ ਬਜ਼ਾਰੀ ਹੋ ਰਹੀ ਹੈ, ਇਹ ਤੋਂ ਸਾਨੂੰ ਇਨਸਾਫ ਹੋਣਾ ਚਾਹੀਦਾ, ਵੀ ਇਹਨਾਂ ਦਾ ਜੋ ਵੀ ਬਣਦੀ ਕਾਰਵਾਈ ਹੈ ਇਹਨਾਂ ਤੇ ਹੋਣੀ ਚਾਹੀਦੀ ਆ।
ਇੱਕ ਮਲੇਰਕੋਟਲੇ ਤੁਹਾਡੇ ਵਿੱਚੋਂ ਕੋਈ ਖੁਰਦ ਦਾ ਸਿਜ਼ੇਰੀਅਨ ਹੋਇਆ ਸੀਗਾ, ਬੱਚਾ ਹੋਇਆ ਸੀ ਇੱਥੇ, ਜਿਹਦੇ ਤਿੰਨ ਬੇਟੀਆਂ ਪਹਿਲੇ ਹੈਗੀਆਂ ਨੇ, ਚੌਥੀ ਹੁਣ ਹੋਈ ਆ।
ਹਾਂਜੀ।
ਉਸ ਪਰਿਵਾਰ ਵੱਲੋਂ ਉਹ ਜ- ਜਿਹੜੇ ਬੇਟੀ ਹੋਈ ਆ ਉਹਦੇ ਫਾਦਰ ਵੱਲੋਂ ਜਿਹੜਾ ਹੈਗਾ ਤੁਹਾਡੇ ਤੇ ਇਲਜ਼ਾਮ ਲਗਾਇਆ ਗਿਆ ਵੀ ਡਿਲੀਵਰੀ ਹੋਣ ਸਮੇਂ ਤੁਸੀਂ ਨੇ ਜਿਹੜਾ ਹੈਗਾ ਉਹ ਤੋਂ ਪੰਤਾਲੀ ਸੌ ਰੁਪਏ ਲੈ ਕੇ ਡਾਕਟਰ ਨੇਹਾ ਗਰਗ ਨੂੰ ਦਿੱਤਾ, ਉਹ ਮੰਗ ਕਰਕੇ ਦਿੱਤਾ ਵੀ ਹਾਂ ਇਹ ਹੁੰਦੇ ਨੇ।
ਨਹੀਂ ਸਰ, ਇਹ ਝੂਠ ਹੈ ਗੱਲ। ਮੈਂ ਕੋਈ ਪੈਸਾ ਲੈਤਾ ਨਹੀਂ, ਕੋਈ ਦਿੱਤਾ ਨਹੀਂ, ਕੋਈ ਕੁਛ ਨਹੀਂ। ਇਸ ਗੱਲੋਂ ਮੈਂ ਅਹ, ਕੋਈ ਗੱਲ ਦੇ ਮੈਂ ਵਿੱਚ ਨਹੀਂ ਹੈਗੀ ਇਸ ਦੇ। ਮੈਂ ਕੇਸ ਐਡਮਿਟ ਕਰਾਉਣ ਤੋਂ ਬਾਅਦ ਮਰੀਜ਼ ਮੈਂ ਸ਼- ਆਪਣੇ ਪਿੰਡ ਚਲੀ ਗਈ ਸੀ, ਕੰਮ ਸੀ ਮੈਨੂੰ। ਉੱਥੋਂ ਮੈਂ ਆਈ ਹਾਂ ਤਾਂ ਮਰੀਜ਼ ਉੱਪਰ ਸੀ ਆਪਰੇਸ਼ਨ ਥੀਏਟਰ ਤੇ। ਉਹਦੇ ਵਿੱਚ ਕੀ ਹੋਇਆ ਮੈਨੂੰ ਕੋਈ ਗੱਲ ਦਾ ਪਤਾ ਨਹੀਂ, ਮੈਨੂੰ ਕੋਈ ਵੀ ਐਸਾ ਉਹ ਨਹੀਂ।
ਤਾਂ ਕੀ ਤੁਹਾਨੂੰ ਲੱਗਦਾ ਵੀ ਜਿਹੜਾ ਇੱਥੇ ਪੈਸੇ ਲਿੱਤੇ ਗਏ ਹੋਣਗੇ ਉਤੋਂ?
ਨਹੀਂ ਸਰ।
ਫਿਰ ਉਹ ਬਲੇਮ ਕਾਹਦੇ ਵਾਸਤੇ ਲਾ ਰਹੇ ਨੇ ਤੁਹਾਡੇ ਤੇ ਵੀ ਮੇਰੇ ਤੋਂ ਸਾਡੇ ਜਿਹੜਾ ਆਸ਼ਾ ਵਰਕਰ ਨੇ ਪੈਸੇ ਲੈ ਕੇ ਦਿੱਤੇ ਹੈਗੇ ਨੇ?
ਨਹੀਂ ਸਰ, ਮੈंने ਲੈ ਕੇ ਦਿੱਤੀ ਹੀ ਨਹੀਂ।
ਉਹ ਕਹਿੰਦੇ ਵੀ ਜਦੋਂ ਸਾਡਾ ਮਰੀਜ਼ ਥੀਏਟਰ ਦੇ ਵਿੱਚ ਲੈ ਗਏ ਨੇ ਆਪਰੇਸ਼ਨ ਵਾਸਤੇ, ਉਹ ਕਹਿੰਦੇ ਵੀ ਆਪਰੇਸ਼ਨ ਬਾਅਦ ਚ ਹੋਊਗਾ, ਪਹਿਲਾਂ ਪੈਸੇ ਜਮ੍ਹਾਂ ਕਰਾਓ।
ਸਰ, ਉਸ ਟਾਈਮ ਮੈਂ ਆਪਰੇਸ਼ਨ ਥੀਏਟਰ ਤੇ ਮਰੀਜ਼ ਦੇ ਕੋਲ ਸੀ, ਕਿਸੇ ਨੇ ਕੋਈ ਪੈਸਾ ਨਹੀਂ ਲਿੱਤਾ।
ਅਹ ਕੀ ਉਹਨਾਂ ਤੋਂ ਬਿਨਾਂ, ਚਲੋ ਇਹ ਤਾਂ ਨੇਹਾ ਗਰਗ ਮੈਡਮ ਦੀ ਗੱਲ ਆ, ਉਹਨਾਂ ਤੋਂ ਬਿਨਾਂ ਕਿਸੇ ਹੋਰ ਵੀ ਡਾਕਟਰ ਵੱਲੋਂ ਆਪਰੇਸ਼ਨ ਦੇ ਪੈਸੇ ਲੈਤੇ ਜਾਂਦੇ ਨੇ ਸਿਵਲ ਹਸਪਤਾਲ 'ਚ?
ਨਹੀਂ ਜੀ।
ਜਿਵੇਂ ਐਸਐਮਓ ਸਰ ਆਪਰੇਸ਼ਨ ਕਰਦੇ ਨੇ ਬੱਚਿਆਂ ਨੂੰ, ਇਹ ਸਿਜ਼ੇਰੀਅਨ ਕਰਦੇ ਨੇ, ਕੀ ਉਹਨਾਂ ਨੇ ਵੀ ਕਦੇ ਇਹੋ ਜਿਹੀ ਕੋਈ ਸ਼ਿਕਾਇਤ ਆਈ ਆ?
ਨਹੀਂ। ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਤੁਹਾਡੇ ਤੇ ਲੱਗੇ ਗੰਭੀਰ ਜਿਹੜੇ ਹੈਗੇ ਇਲਜ਼ਾਮਾਂ ਦੇ ਸੰਬੰਧ ਦੇ ਵਿੱਚ ਤੁਸੀਂ?
ਮੈਨੂੰ ਇਨਸਾਫ ਚਾਹੀਦਾ। ਮੇਰੇ ਤੇ ਉਹ ਝੂਠੇ ਇਲਜ਼ਾਮ ਲੱਗੇ ਨੇ ਇਹ। ਮੈਨੇ ਕੋਈ ਪੈਸਾ ਕਿਸੇ ਨੂੰ ਵੀ ਦਵਾਇਆ ਨਹੀਂ ਹੈਗਾ। ਮੈਨੂੰ ਪਤਾ ਹੈ, ਮੇਰੇ ਰੱਬ ਨੂੰ ਪਤਾ ਵੀ ਮੈਨੇ ਕੋਈ ਪੈਸਾ ਨਹੀਂ ਦਵਾਇਆ।
ਨਹੀਂ ਸਰ, ਸਰਾਸਰ ਝੂਠ ਹੈ। ਇੱਦਾਂ ਦੀ ਨਾ ਕੋਈ ਪੈਸੇ ਦੀ ਡਿਮਾਂਡ ਮੇਰੇ ਡਰਾਈਵਰ ਵੱਲੋਂ ਜਾਂ ਮੇਰੇ ਵੱਲੋਂ ਕੋਈ ਨਹੀਂ ਕੀਤੀ ਗਈ। ਬਿਲਕੁਲ ਫ੍ਰੀ ਪੇਸ਼ੈਂਟ ਦੇ ਆਪਰੇਸ਼ਨ ਹੋਏ ਨੇ, ਪੇਸ਼ੈਂਟ ਬਿਲਕੁਲ ਠੀਕ ਠਾਕ ਨੇ। ਇਹ ਸਿਵਲ ਹਸਪੀਟਲ ਦੇ ਵਿੱਚੋਂ ਮੈਨੂੰ ਕਢਾਉਣ ਦੀ ਇੱਕ ਸਾਜ਼ਿਸ਼ ਰਾਹੀਂ ਤੋਂ ਡੇਲੀ ਦੀ ਡੇਲੀ ਮੇਰੇ ਤੇ ਐਲੀਗੇਸ਼ਨ ਜਾਂ ਬਲੇਮ ਲਗਾਈ ਜਾਂਦੇ ਨੇ।
ਉਹਨਾਂ ਜਿਹੜੇ ਦੋਨੇ ਪੇਸ਼ੈਂਟਾਂ ਦੇ ਹਸਬੈਂਡ ਹੈਗੇ ਨੇ, ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਐਸਐਮਓ ਸਾਹਿਬ ਨੂੰ ਜਿਹੜੀ ਹੈਗੀ ਹੈ ਕੰਪਲੇਂਟ ਕੀਤੀ ਗਈ ਹੈ ਤੁਹਾਡੇ ਅਹ, ਵਿਰੋਧ ਦੇ ਵਿੱਚ ਵੀ ਤੁਹਾਡੇ ਤੋਂ ਪੈਸੇ ਵਾਕਈ ਮੰਗੇ ਗਏ।
ਕੋਈ ਗੱਲ ਨਹੀਂ ਸਰ, ਪੇਸ਼ੈਂਟ ਨੂੰ ਆਪਾਂ ਗੱਲ ਕਰ ਲੈਂਦੇ ਹਾਂ, ਚਾਹੇ ਮੇਰੇ ਕੋਲ ਸਾਹਮਣੇ ਲਿਆਓ ਕਿਹਨੇ ਮੰਗੇ ਨੇ। ਇੱਦਾਂ ਦਾ ਕੁਛ ਵੀ ਨਹੀਂ ਹੈ। ਮੈਂ ਤੁਹਾਨੂੰ ਬਾਰ ਬਾਰ ਕਹਿ ਰਹੀ ਕਿ ਇੰਟਰਨਲ ਪੋਲੀਟਿਕਸ ਹੈ ਮੈਨੂੰ ਸਿਵਲ ਹਸਪੀਟਲ ਦੇ ਵਿੱਚੋਂ ਕਢਾਉਣ।
ਹਾਂ, ਦੇਖੋ ਜੀ, ਮੈਨੂੰ ਇਹ ਜਿਹੜੀ ਸ਼ਿਕਾਇਤ ਹੈ, ਜਿਹੜਾ ਕਸਬਾ ਭਰਾਲ ਤੋਂ ਸਰਬਜੀਤ ਕੌਰ ਪੇਸ਼ੈਂਟ ਹੈ, ਉਹਦੇ ਜਿਹੜਾ ਦਿਓਰ ਆ, ਉਹਦੇ ਵੱਲੋਂ ਮੈਨੂੰ ਫੋਨ ਰਾਹੀਂ ਸੱਤ ਤਰੀਕ ਨੂੰ ਹੀ ਮਤਲਬ ਸੂਚਿਤ ਕੀਤਾ ਗਿਆ ਸੀ ਕਿ ਉਹਦੇ ਕੋਲੋਂ ਡਾਕਟਰ ਨੇਹਾ ਗਰਗ ਨੇ ਪੈਸੇ ਦੀ ਮੰਗ ਕੀਤੀ ਹੈ, ਤੇ ਮੈਂ ਤੁਰੰਤ ਉਹਨੂੰ ਕਿਹਾ ਸੀ ਕਿ ਕਿਸੇ ਤਰ੍ਹਾਂ ਦਾ ਪੈਸਾ ਨਹੀਂ ਦੇਣਾ, ਤੇ ਮੈਂ ਡਾਕਟਰ ਨੇਹਾ ਗਰਗ ਨੂੰ ਵੀ ਸੂਚਿਤ ਕੀਤਾ ਸੀ ਕਿ ਇਸ ਹਸਪਤਾਲ ਵਿੱਚ ਮਰੀਜ਼ ਵਾਸਤੇ ਸਾਰੀਆਂ ਸੇਵਾਵਾਂ ਫ੍ਰੀ ਨੇ। ਹਾਂ, ਹਸਪੀਟਲ ਜਿਹੜਾ ਹੈ ਡਾਕਟਰ ਨੇਹਾ ਗਰਗ ਨੂੰ ਪ੍ਰਾਈਵੇਟ ਡਾਕਟਰ ਹੋਣ ਦੇ ਨਾਤੇ ਪੰਤਾਲੀ ਸੌ ਰੁਪਇਆ ਪ੍ਰਤੀ ਕੇਸ ਜਿਹੜਾ ਉਹਨਾਂ ਨੂੰ ਜਿਹੜੀ ਫੀਸ ਹੈ ਉਹ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਸੌ ਰੁਪਇਆ ਜਿਹੜਾ ਹਰ ਪ੍ਰਤੀ ਪੇਸ਼ੈਂਟ ਮਰੀਜ਼ ਦੇਖਣ ਦਾ ਦਿੱਤਾ ਜਾਂਦਾ ਹੈ, ਪਰੰਤੂ ਮਰੀਜ਼ ਕੋਲੋਂ ਕੋਈ ਚਾਰजेस ਨਹੀਂ ਲਏ ਜਾਂਦੇ। ਇਹ ਮੈਂ ਮਰੀਜ਼ ਨੂੰ ਕਲੀਅਰ ਕੀਤਾ ਸੀ ਅਤੇ ਉਹਨੂੰ ਆਪਦੀ ਜਿਹੜੀ ਦਫ਼ਤਰ 'ਚ ਪੇਸ਼ ਹੋ ਕੇ ਲਿਖਤੀ ਸ਼ਿਕਾਇਤ ਦੇਣ ਲਈ ਕਿਹਾ ਸੀ, ਜਿਹੜੀ ਮੈਨੂੰ ਪ੍ਰਾਪਤ ਹੋ ਗਈ ਹੈ, ਤੇ ਉਹ ਮੈਂ ਸ਼ਿਕਾਇਤ ਜਿਹੜੀ ਹੈ ਉਹਦੀ ਅੱਗੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਹੈ, ਤਾਂ ਅਸੀਂ ਉਹਦੀ ਛਾਣਬੀਣ ਕਰਾਂਗੇ।
ਇੱਕ ਸਰ, ਜਿਹੜਾ ਬਿੱਜੋਕੀ ਵਾਲਾ ਪੇਸ਼ੈਂਟ ਹੈਗਾ, ਉਹਨਾਂ ਨੂੰ ਇੱਕ ਆਸ਼ਾ ਵਰਕਰ ਜਿਹੜੇ ਮਹਿਕਮੇ ਵੱਲੋਂ ਭਰਤੀ ਕੀਤੀ ਗਈ ਹੈਗੀਆਂ ਨੇ, ਉਹ ਵੀ ਧਮਕੀਆਂ ਦੇ ਰਹੇ ਹਨ ਵੀ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਅਸੀਂ ਜਿਹੜਾ ਗਲਤ ਇੰਜੈਕਸ਼ਨ ਲਗਾ ਕੇ ਤੁਹਾਡਾ ਜਿਹੜਾ ਹੈਗਾ ਅ, ਜ਼ਿੰਦਗੀ ਖਰਾਬ ਕਰ ਦਾਂਗੇ, ਉਹਨਾਂ ਦਾ ਕਹਿਣਾ, ਘਰ ਜਾ ਕੇ ਉਹਨਾਂ ਕਿਹਾ ਹੈਗਾ।
ਅਹ ਤੁਹਾਡੇ ਰਾਹੀਂ ਮੈਨੂੰ ਜ਼ਰੂਰ ਇਹ ਗੱਲ ਪਤਾ ਲੱਗੀ ਹੈ, ਪਰ ਮੇਰੇ ਸੰਗਿਆਨ 'ਚ ਨਹੀਂ ਹੈ, ਮੈਨੂੰ ਮਰੀਜ਼ ਵੱਲੋਂ ਇੱਦਾਂ ਦਾ ਕੁਝ ਦੱਸਿਆ ਨਹੀਂ ਗਿਆ, ਪਰ ਪਰੰਤੂ ਫਿਰ ਵੀ ਤੁਹਾਡੇ ਰਾਹੀਂ ਮੈਂ ਮਤਲਬ ਕਿ ਮਰੀਜ਼ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਗਰ ਉਹ ਸ਼ਿਕਾਇਤ ਕਰਤਾ ਜਾਂ ਉਹਦੇ ਰਿਸ਼ਤੇਦਾਰ ਨੂੰ ਕੋਈ ਇਸ ਤਰ੍ਹਾਂ ਦੀਆਂ ਧਮਕੀਆਂ ਦਿੰਦਾ ਹੈ ਤੇ ਇਹ ਬੇਅਸਰ ਨੇ। ਸਾਡਾ ਇਹਦੇ ਤੇ ਮਤਲਬ ਕਿ ਪੂਰੀ ਨਿਗਾਹ ਹੈ, ਤੇ ਉਸ ਮਰੀਜ਼ ਦਾ ਸਿਰਫ ਇਸ ਕਰਕੇ ਕਿ ਉਹਨੇ ਸ਼ਿਕਾਇਤ ਕੀਤੀ ਹੈ ਤੇ ਉਹਦਾ ਕੋਈ ਨੁਕਸਾਨ ਹੋਊਗਾ, ਇਸ ਤਰ੍ਹਾਂ ਦਾ ਡਿਪਾਰਟਮੈਂਟ ਦਾ ਕੋਈ ਮਨਸ਼ਾ ਨਹੀਂ ਹੈ, ਤੇ ਅਸੀਂ ਉਹਦੇ ਜਿਹੜੇ ਮਤਲਬ ਕਿ ਹੱਕ ਹਕੂਕ ਨੇ ਉਹਨਾਂ ਦੀ ਰਾਖੀ ਲਈ ਵਚਨਬੱਧ ਹਾਂ।